ਬਾਈ, ਸਤਿ ਸ੍ਰੀ ਅਕਾਲ। ਹੁਣ ਮੁਗਲਾਂ ਦੁਆਰਾ ਭੇਜਿਆ ਗਿਆ ਸੈਯਦ ਵਲੀ ਹਸਨ, ਜੋ ਸਮਾਣੇ ਤੋਂ ਸੀ, ਗੁਰੂ ਗੋਬਿੰਦ ਸਿੰਘ ਜੀ ਕੋਲ ਜਾਂਦਾ ਹੈ ਕੁਰਾਨੇ ਪਾਕ ਲੈ ਕੇ ਤੇ ਸਹੁੰਆਂ ਖਾਣੀਆਂ ਸ਼ੁਰੂ ਕਰ ਦਿੰਦਾ ਹੈ ਕਿ ਤੁਸੀਂ ਇੱਕ ਵਾਰ ਇੱਥੋਂ ਕਿਲ੍ਹਾ ਛੱਡ ਕੇ ਚਲੇ ਜਾਓ, ਕਿਉਂਕਿ ਸਾਡੀ ਬਾਹਰ ਬਹੁਤ ਬੇਇੱਜ਼ਤੀ ਹੋ ਰਹੀ ਹੈ। ਕਹਿ ਰਹੇ ਹਨ ਕਿ ਇੰਨੀ ਵੱਡੀ ਫੌਜ ਹੋਣ ਦੇ ਬਾਵਜੂਦ ਚੰਦ ਲੋਕਾਂ ਕੋਲੋਂ ਕਿਲ੍ਹਾ ਖਾਲੀ ਨਹੀਂ ਕਰਵਾਇਆ ਜਾ ਸਕਦਾ। ਤੁਸੀਂ ਇੱਕ ਵਾਰ ਇੱਥੋਂ ਚਲੇ ਜਾਓ, ਬਾਅਦ ਵਿੱਚ ਆ ਕੇ ਇੱਥੇ ਫਿਰ ਰਹਿਣ ਲੱਗ ਜਾਣਾ। ਪਰ ਗੁਰੂ ਗੋਬਿੰਦ ਸਿੰਘ ਜੀ ਸਭ ਜਾਣੀ ਜਾਣ ਸਨ, ਉਹਨਾਂ ਨੇ ਇਹਨਾਂ ਨੂੰ ਸਾਫ਼ ਇਨਕਾਰ ਕਰ ਦਿੱਤਾ ਸੀ। ਫਿਰ ਪੁਰੋਹਿਤ ਪੰਡਤ ਤੇ ਸੈਯਦ ਵਲੀ ਹਸਨ ਕੀ ਕਰਦੇ ਹਨ? ਉਹ ਕਦੇ ਜਾ ਕੇ ਮਾਤਾ ਗੁਜਰੀ ਜੀ ਦੇ ਪੈਰੀਂ ਡਿੱਗਦੇ ਤੇ ਕਦੇ ਗੁਰੂ ਗੋਬਿੰਦ ਸਿੰਘ ਜੀ ਦੇ ਅੱਗੇ ਜਾ ਕੇ ਮਿੰਨਤਾਂ ਅਤੇ ਤਰਲੇ ਕਰਦੇ। ਪਰ ਗੁਰੂ ਗੋਬਿੰਦ ਸਿੰਘ ਜੀ ਇਹਨਾਂ ਦੀ ਗੱਲ ਨਹੀਂ ਮੰਨ ਰਹੇ ਸਨ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਕਿਲ੍ਹਾ ਛੱਡਣਾ ਹੀ ਨਹੀਂ ਸੀ ਚਾਹੁੰਦੇ। ਫਿਰ ਗੁਰੂ ਗੋਬਿੰਦ ਸਿੰਘ ਜੀ ਕੋਲ ਸਿੰਘ ਆਉਂਦੇ ਹਨ ਤੇ ਕਹਿੰਦੇ ਹਨ ਕਿ ਆਪਣੇ ਕੋਲੇ ਹੁਣ ਚੰਗਾ ਮੌਕਾ ਹੈ, ਇਹ ਸਹੁੰਆਂ ਖਾ ਰਹੇ ਹਨ ਤੇ ਆਪਾਂ ਕਿਲ੍ਹਾ ਛੱਡ ਕੇ ਚਲੇ ਜਾਈਏ। ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਦੇ ਸਿੰਘਾਂ ਦਾ ਉਦੋਂ ਹਾਲਾਤ ਬਹੁਤਾ ਚੰਗਾ ਨਹੀਂ ਸੀ। ਭੁੱਖ ਦੇ ਕਾਰਨ ਕਿਲ੍ਹੇ ਵਿੱਚ ਵਾਰ-ਵਾਰ ਉਹਨਾਂ ਦੀਆਂ ਸ਼ਹਾਦਤਾਂ ਹੋ ਰਹੀਆਂ ਸਨ। ਪਰ ਗੁਰੂ ਗੋਬਿੰਦ ਸਿੰਘ ਜੀ ਦੇ ਸਿੰਘਾਂ ਦਾ ਗੁਰੂ ਗੋਬਿੰਦ ਸਿੰਘ ਉੱਪਰ ਅਡੋਲ ਵਿਸ਼ਵਾਸ ਸੀ, ਉਹ ਡੋਲੇ ਨਹੀਂ ਸਨ। ਫਿਰ ਜਦੋਂ ਸਿੰਘ ਵਾਰ-ਵਾਰ ਆ ਕੇ ਗੁਰੂ ਗੋਬਿੰਦ ਸਿੰਘ ਜੀ ਅੱਗੇ ਬੇਨਤੀ ਕਰਦੇ ਹਨ ਤਾਂ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹਨ ਕਿ ਭਾਈ ਚਲੋ, ਤੁਹਾਨੂੰ ਮੈਂ ਇਹਨਾਂ ਦੀਆਂ ਸਹੁੰਆਂ ਦਾ ਸੱਚ ਦਿਖਾ ਦਿੰਦਾ। ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਕਿਲ੍ਹਾ ਛੱਡਣਾ ਨਹੀਂ ਸੀ ਚਾਹੁੰਦੇ ਤੇ ਉਹ ਸਿੰਘਾਂ ਨੂੰ ਕਹਿ ਰਹੇ ਸਨ ਕਿ ਜੇ ਥੋੜ੍ਹੇ ਦਿਨ ਹੋਰ ਕਿਲ੍ਹੇ ਵਿੱਚ ਰੁਕ ਜਾਈਏ ਤਾਂ ਇਹ ਆਪਣੇ ਆਪ ਹੀ ਵਾਪਸ ਚਲੇ ਜਾਣਗੇ। ਫਿਰ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹਨ ਕਿ ਚਲੋ ਇਹਨਾਂ ਨੂੰ ਇੱਕ ਸੁਨੇਹਾ ਭੇਜ ਦਿਓ ਕਿ ਅਸੀਂ ਕਿਲ੍ਹਾ ਛੱਡਣ ਤੋਂ ਪਹਿਲਾਂ ਆਪਣਾ ਖਜ਼ਾਨਾ ਇੱਥੋਂ ਬਾਹਰ ਕੱਢਣਾ ਹੈ, ਤੁਸੀਂ ਸਾਨੂੰ ਘੋੜੇ ਅਤੇ ਖੱਚਰਾਂ ਦੇ ਦਿਓ। ਫਿਰ ਇਹ ਸੁਨੇਹਾ ਮੁਗਲਾਂ ਤੇ ਪਹਾੜੀ ਰਾਜਿਆਂ ਦੀ ਫੌਜ ਕੋਲ ਪਹੁੰਚਾਇਆ ਜਾਂਦਾ ਹੈ ਤੇ ਉਹ ਘੋੜੇ ਅਤੇ ਖੱਚਰਾਂ ਗੁਰੂ ਗੋਬਿੰਦ ਸਿੰਘ ਜੀ ਨੂੰ ਦੇ ਦਿੰਦੇ ਹਨ। ਫਿਰ ਉਹਨਾਂ ਘੋੜੇ ਅਤੇ ਖੱਚਰਾਂ ਉੱਤੇ ਠੀਕਰੀਆਂ ਰੋੜਿਆਂ ਦੀਆਂ ਭਰ ਕੇ ਪੰਡਾਂ ਧਰੀਆਂ ਜਾਂਦੀਆਂ ਹਨ ਤੇ ਉਹਨਾਂ ਉੱਤੇ ਮਲਮਲ ਦੀਆਂ ਚਾਦਰਾਂ ਦੇ ਦਿੱਤੀਆਂ ਜਾਂਦੀਆਂ ਹਨ ਤੇ ਰਾਤ ਦੇ ਸਮੇਂ ਉਹਨਾਂ ਨੂੰ ਬਾਹਰ ਕੱਢ ਦਿੱਤਾ ਜਾਂਦਾ ਹੈ। ਜਦੋਂ ਕਤਾਰ ਵਿੱਚ ਆਉਂਦੀਆਂ ਇੰਨੀਆਂ ਪੰਡਾਂ ਦਿਖਦੀਆਂ ਹਨ ਇਹਨਾਂ ਨੂੰ, ਤਾਂ ਮੁਗਲ ਤੇ ਪਹਾੜੀ ਰਾਜਿਆਂ ਦੀਆਂ ਹਲਕੇ ਕੁੱਤੇ ਵਾਂਗੂ ਲਾਲਾਂ ਡਿੱਗ ਪੈਂਦੀਆਂ ਹਨ ਲਾਲਚ ਦੇ ਵਿੱਚ ਆ ਕੇ, ਤੇ ਉਹਨਾਂ ਖੱਚਰਾਂ ਅਤੇ ਉਹ ਘੋੜਿਆਂ ਉੱਪਰ ਇਹ ਹਮਲਾ ਕਰ ਦਿੰਦੇ ਹਨ। ਪਰ ਜਦੋਂ ਜਾ ਕੇ ਉਹ ਪੰਡਾਂ ਨੂੰ ਇਹ ਖੋਲ੍ਹਦੇ ਹਨ ਤਾਂ ਉਸ ਵਿੱਚੋਂ ਨਿਕਲਦੇ ਹਨ ਇੱਟਾਂ, ਰੋੜੇ ਅਤੇ ਠੀਕਰੀਆਂ ਪੱਥਰ। ਤੇ ਇਹ ਸਭ ਗੁਰੂ ਗੋਬਿੰਦ ਸਿੰਘ ਜੀ ਕਿਲ੍ਹੇ ਉੱਪਰ ਖੜ੍ਹ ਕੇ ਦੇਖ ਰਹੇ ਸਨ ਤੇ ਸਿੰਘਾਂ ਨੂੰ ਦੱਸਦੇ ਹਨ ਕਿ ਦੇਖੋ, ਇਹ ਸੀ ਇਹਨਾਂ ਦੀ ਸਹੁੰਆਂ ਦਾ ਸੱਚ।
ਫਿਰ ਦੂਸਰੇ ਦਿਨ ਉਹ ਪੰਡਤ ਤੇ ਸੈਯਦ ਵਲੀ ਹਸਨ ਕਿਲ੍ਹੇ ਦੇ ਵਿੱਚ ਜਾਂਦੇ ਹਨ ਤੇ ਆਪਣੀ ਫੌਜ ਨੂੰ ਜਾ ਕੇ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੰਦੇ ਹਨ ਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਹਰ ਇੱਕ ਸਾਹ ਦੇ ਨਾਲ ਸਹੁੰਆਂ ਖਾ ਕੇ ਯਕੀਨ ਦਿਵਾਉਣਾ ਸ਼ੁਰੂ ਕਰ ਦਿੰਦੇ ਹਨ ਕਿ ਉਹ ਜੋ ਸੈਨਿਕਾਂ ਨੇ ਹਮਲਾ ਕੀਤਾ ਸੀ, ਉਹਨਾਂ ਨੂੰ ਅਸੀਂ ਨੌਕਰੀ ਤੋਂ ਬਰਖਾਸਤ ਕਰ ਦਿੱਤਾ ਹੈ, ਨੌਕਰੀ ਤੋਂ ਕੱਢ ਦਿੱਤਾ ਹੈ ਤੇ ਐਡੀ ਵੱਡੀ ਫੌਜ ਵਿੱਚੋਂ ਪਤਾ ਹੀ ਨਹੀਂ ਚੱਲਿਆ ਕਿ ਕਿਵੇਂ ਕਿਸੇ ਨੇ ਹਮਲਾ ਕਰ ਦਿੱਤਾ। ਫਿਰ ਇੱਥੇ ਸਿੰਘ ਗੁਰੂ ਗੋਬਿੰਦ ਸਿੰਘ ਜੀ ਅੱਗੇ ਵਾਰੀ-ਵਾਰੀ ਬੇਨਤੀ ਕਰਦੇ ਹਨ ਤੇ ਮਾਤਾ ਗੁਜਰੀ ਜੀ ਵੀ ਕਹਿੰਦੇ ਹਨ ਕਿ ਆਪਾਂ ਕਿਲ੍ਹਾ ਛੱਡ ਦਈਏ। ਫਿਰ ਗੁਰੂ ਗੋਬਿੰਦ ਸਿੰਘ ਜੀ ਇੱਥੇ ਕਿਲ੍ਹਾ ਛੱਡ ਦਿੰਦੇ ਹਨ। ਇਸ ਤੋਂ ਬਾਅਦ ਤਾਂ ਆਪਾਂ ਜਾਣਦੇ ਹਾਂ ਸਭ ਕਿ ਕੀ ਹੋਇਆ ਸੀ। ਸਰਸਾ ਨਦੀ 'ਤੇ ਵਿਛੋੜਾ ਪੈ ਗਿਆ ਸੀ, ਚਮਕੌਰ ਦੀ ਜੰਗ ਹੋਈ ਸੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਫੜ ਲਿਆ ਗਿਆ ਸੀ। ਹੁਣ ਛੋਟੇ ਸਾਹਿਬਜ਼ਾਦਿਆਂ ਨੂੰ ਫੜਨ ਪਿੱਛੇ ਵੀ ਇਹਨਾਂ ਦਾ ਇਹੀ ਕਾਰਨ ਸੀ ਕਿ ਉਹਨਾਂ ਨੂੰ ਇਹ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਫੜ ਲਿਆ ਜਾਵੇਗਾ ਤਾਂ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਦੇ ਕੋਲ ਆਉਣਗੇ ਕਿ ਮੇਰੇ ਸਾਹਿਬਜ਼ਾਦਿਆਂ ਨੂੰ ਛੱਡ ਦਿਓ, ਤਾਂ ਗੁਰੂ ਗੋਬਿੰਦ ਸਿੰਘ ਜੀ ਨੂੰ ਝੁਕਾਇਆ ਜਾ ਸਕੂਗਾ। ਪਰ ਇੱਦਾਂ ਨਹੀਂ ਹੋਇਆ। ਗੁਰੂ ਗੋਬਿੰਦ ਸਿੰਘ ਜੀ ਤਾਂ ਉਮਰ ਇਹਨਾਂ ਅੱਗੇ ਨਹੀਂ ਸੀ ਝੁਕੇ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਤਸੀਹੇ ਦੇਣ ਤੋਂ ਬਾਅਦ ਸ਼ਹੀਦ ਕਰ ਦਿੱਤਾ ਗਿਆ ਸੀ। ਤੇ ਇਹ ਸੀ ਗੁਰੂ ਗੋਬਿੰਦ ਸਿੰਘ ਜੀ ਦਾ ਅਨੰਦਪੁਰ ਕਿਲ੍ਹਾ ਛੱਡਣ ਦਾ ਇਤਿਹਾਸ। ਇਤਿਹਾਸ ਦੱਸਦਿਆਂ ਜੇਕਰ ਕੋਈ ਗਲਤੀ ਹੋ ਗਈ ਹੋਵੇ, ਕੋਈ ਭੁੱਲ ਹੋ ਗਈ ਹੋਵੇ ਤਾਂ ਮਾਫ ਕਰ ਦੇਣਾ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਕਰ ਦੇਣਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।